Hello guys, welcome back to my YouTube channel Ranjit Farmer vlog. I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੈ ਕੇ ਆਇਆ ਇੱਕ ਨਿਊ ਵਲੌਗ। ਆਹ ਦੇਖ ਲਓ ਵੀਰੋ, ਕਣਕਾਂ ਦਾ ਹਾਲ, ਕੁੜੀਆਂ ਪਈਆਂ ਨੇ ਕਣਕਾਂ ਬਿਲਕੁਲ ਜਿੱਥੇ ਤੱਕ ਹੋ ਸਕੇ। ਤੇ ਆਪਾਂ ਵੀਰੋ ਕਰਤੀ ਰਿਪੇਅਰ ਮਸ਼ੀਨ ਦੀ, ਤੂੜੀ ਵਾਲੀ ਦੀ। ਹੁਣ ਲਾਵਾਂਗੇ ਸੀਜ਼ਨ ਕਿਸੇ ਹੋਰ ਦੀ ਮਸ਼ੀਨ ਤੇ, ਕਿਉਂਕਿ ਯਾਰ ਪਹਿਲਾਂ ਆਪਾਂ ਆਪਣੀ ਘਰ ਦੀ ਮਸ਼ੀਨ ਚਲਾਉਂਦੇ ਸੀ ਵੀਰੋ। ਆਹ ਕਿਹੜਾ ਰੀਪਰ ਓਕੇ ਕਰਤੀ। ਬਸ ਹੁਣ ਇਹਦੇ ਬਾਈ ਦੇ ਆਹ ਕਣਕ ਕੁਣਕ ਵੱਢੇ ਤੇ ਇਹਦੀ ਘਰ ਘਰ ਦੀ ਤੂੜੀ ਕਰਨੀ ਆ। ਅੱਸੀ ਨੱਬੇ ਟਰਾਲੀ ਹੋਣਗੀਆਂ, ਆਪਾਂ ਚਲਾ ਦੇਣੀ ਆ। ਤੇ ਦੇਖਦੇ ਹਾਂ, ਪੰਦਰਾਂ ਕੁ ਸੌ ਰੁਪਏ ਦਿਹਾੜੀ ਕਹਿੰਦਾ, ਸਵੇਰੇ ਅੱਠ ਤੋਂ ਲੈ ਕੇ ਰਾਤ ਨੂੰ ਨੌ ਦਸ ਵਜੇ ਤੱਕ। ਜੀ ਵੀਰੋ, ਆਪਾਂ ਪਹੁੰਚ ਗਏ ਸੀ ਘਰ ਤੇ। ਘਰੇ ਆ ਕੇ ਦੇਖੋ ਜੈਕ ਦਾ ਕੀ ਹਾਲ ਹੋਇਆ ਵਾ, ਤੁਸੀਂ ਆਪੇ ਦੇਖ ਲਓ। ਜੈਕ ਬਹੁਤ ਹੀ ਜ਼ਿਆਦਾ ਗਰਮੀ ਮੰਨ ਰਿਹਾ, ਕਿਉਂਕਿ ਇਹ ਗਰਮੀ ਦਾ ਮੌਸਮ ਆ ਤੇ ਅਪ੍ਰੈਲ ਅੱਧੀ ਲੰਘ ਗਈ ਆ। ਹਾਂਜੀ ਜੈਕੀ, ਆ ਜਾ ਬੱਚੇ, ਆ ਜੈਕੀ, ਗਰਮੀ ਲੱਗ ਰਹੀ ਹੈ ਬੱਚੇ ਨੂੰ, ਗਰਮੀ ਲੱਗ ਰਹੀ ਹੈ। ਸਾਊ ਬਹੁਤ ਆ ਵੀਰੋ, ਨਹੀਂ ਇਹੋ ਜਿਹੀ ਗਰਮੀ 'ਚ ਦਿਮਾਗ ਖਰਾਬ ਹੋ ਜਾਂਦਾ ਡੌਗਾਂ ਦਾ, ਖਾਸ ਕਰ ਪਿਟਬੁੱਲ ਦਾ। ਤੇ ਆਹ ਤੁਸੀਂ ਜੈਕ ਦੇਖੋ, ਗਰਮੀ ਕਿੰਨੀ ਮੰਨ ਰਿਹਾ ਵਿਚਾਰਾ। ਹਾਂਜੀ, ਪੱਖੇ ਥੱਲੇ ਬੈਠਣਾ ਪੁੱਤ, ਪੱਖੇ ਥੱਲੇ। ਪੱਖਾ ਵੀ ਤਾਂ ਗਰਮ ਹਵਾ ਮਾਰੂਗਾ, ਮੈਨੂੰ ਐਂ ਦੱਸ ਦੇ। ਜੇ ਕਿਤੇ ਇਹੀ ਡੌਗ ਨੂੰ ਏਸੀ ਲੱਗਿਆ ਹੋਵੇ ਨਾ ਵੀਰੋ, ਇਹ ਤਾਂ ਸਾਰੀ ਦਿਹਾੜੀ ਨਾ ਬਾਹਰ ਨਿਕਲਿਆ, ਟੌਰ ਨਾਲ ਮਸਤੀ 'ਚ ਪਵੇ ਐ। ਗਰੋਥ ਦੇਖੋ ਤੁਸੀਂ, ਸਰੀਰ ਤੋਂ ਪਤਾ ਲੱਗ ਜਾਂਦਾ ਖੁਰਾਕ ਚਾਰੀ ਵੀ ਦਾ ਵੀਰੋ। ਜੈਕੀ, ਜੈਕੀ, ਦੇਖੋ ਕਿੰਨੀ ਗਰਮੀ ਮੰਨ ਰਿਹਾ। ਜੀਭ ਫੜਾ ਲੈ ਤੇਰੀ, ਲੈ ਤੇਰੀ ਜੀਭ ਫੜਾ। ਐਲ ਬਣਾ ਜਾਂਦਾ ਵੀਰੋ ਮੂੰਹ ਦਾ ਇਹ। ਜੈਕੀ, ਬਬਲੂ ਜਾ ਮੇਰਾ ਬਬਲੂ, ਬਬਲੂ, ਜੀਭੀ ਦੇ ਦੇ, ਜੀਭੀ ਦੇ ਦੇ। ਲਾਲ ਰੰਗ, ਗੁਲਾਬੀ ਰੰਗ ਦੀ ਜੀਭ ਆ ਵੀਰੋ। ਆ ਛੋਟੀ ਲਿੱਟੀ ਵੀਰੋ ਹੁਣ ਬੜੀ ਹੋ ਚੁੱਕੀ ਆ। ਲਿੱਟੀ ਹੋ ਗਈ ਹੁਣ ਵੀਰੋ ਬੜੀ। ਦੇਖੋ ਇਹ ਵੀ ਯਾਨੀ ਕਿ ਆ ਜਿਹੜਾ ਅਪ੍ਰੈਲ ਮਹੀਨਾ ਚੱਲ ਰਿਹਾ, ਇਹ ਵੀ ਅਗਲੇ ਸਾਲ ਤੱਕ, ਅਗਲੇ ਸਾਲ ਦੇ ਅਪ੍ਰੈਲ ਮਹੀਨੇ 'ਚ ਸੂਣ ਵਾਲੀ ਹੋਊਗੀ ਜਾਂ ਫਿਰ ਗੱਭਣ ਕਰਾਵਾਂਗੇ ਇਹਨੂੰ। ਇਹ ਲਿੱਟੀ ਲਿੱਟੀ ਬਰਸੀਨ ਖਾਈ ਜਾਂਦੀ ਆ ਬੈਠੀ, ਬਸ ਗੱਲਾਂ 'ਚ ਧਿਆਨ ਨਹੀਂ ਹੈਗਾ। ਅੱਗੇ ਇਹ ਪਿੱਛੇ ਪਿੱਛੇ ਭੱਜੀ ਫਿਰੀ ਜਾਂਦੀ ਸੀ। ਤੇ ਵੀਰੋ ਇਹਨੂੰ ਬੰਨ੍ਹਣ ਲਈ, ਪਿਟਬੁੱਲ ਨੂੰ ਬੰਨ੍ਹਣ ਲਈ ਅਸੀਂ ਨੇ ਆਹ ਦੇਖੋ, ਇੱਕ ਤਾਂ ਉਰੇ ਆਹ ਨਟ ਲਾ ਕੇ। ਖੜ ਜਾ ਜੈਕੀ, ਕੇ ਗੱਲ ਕੇ ਗੱਲ ਕਰ ਰਿਹਾ? ਤੈਨੂੰ ਖੋਲ੍ਹਣਾ ਥੋੜ੍ਹਾ, ਨਹੀਂ ਖੋਲ੍ਹਣਾ ਤੈਨੂੰ, ਊਈਓ ਟੱਪੀ ਜਾਂਦਾ ਪਾਗਲਾਂ ਵਾਂਗ। ਖੋਲ੍ਹਣਾ ਗਾ ਤੈਨੂੰ? ਆਹ ਦੇਖੋ ਵੀਰੋ, ਨਹੀਂ ਖੋਲ੍ਹਣਾ। ਆਹ ਨਟ ਪਾਇਆ ਵਾ ਇਹਨੂੰ।
ਦੇਖੋ, ਆ ਪੱਕਾ ਕੰਮ ਕਰਿਆ ਵਾ ਵੀ ਕੱਲ੍ਹ ਨੂੰ ਪਟਾ ਨਾ ਲਵੇ। ਬਸ ਹੁਣ ਆਹ ਕੁੰਡਾ ਤਾਂ ਨਹੀਂ ਪੱਟ ਸਕਦਾ, ਬਾਕੀ ਆ ਤਖਤੇ ਦਾ ਕੋਈ ਪਤਾ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਇਹ ਜ਼ੋਰ ਮਾਰਦਾ ਹੁੰਦਾ। ਸਹੀ ਸੀ, ਘਰ ਜੋਗੀ ਰੱਖ ਲਈ ਥੈਲੇ ਭਰ ਕੇ। ਬਸ ਹੁਣ ਢੋਲ 'ਚ ਪਾਉਣਗੇ, ਮੈਨੂੰ ਲੱਗਦਾ ਢੋਲ ਸੁਕਾਉਣਗੇ। ਦੇਖਦੇ ਆ ਨੂਰ ਕੀ ਕਰ ਰਹੀ ਆ। ਓ ਮਾਈ ਗॉड, ਜਪਨੂਰ ਤਾਂ ਆਪਣੀ ਸਕੂਲ ਦੀ ਡਰੈਸ ਦੀ ਲੱਗੀ ਵੀ ਆ ਤੈਅ ਕਰਨ। ਕੀ ਕਰ ਰਹੀ ਹੈ ਜਪਨੂਰ?
ਚੱਲ ਮੈਂ ਬਟਨ ਲਗਾ ਰਹੀ ਹਾਂ, ਬਟਨ ਲਗਾ ਰਹੀ ਹਾਂ ਮੈਂ ਟੀ-ਸ਼ਰਟ ਤੇ ਸਕੂਲ ਵਾਲੀ ਨੂੰ।
ਹੈ, ਉੱਚੀ ਬੋਲਿਆ ਕਰ ਬੇਟਾ। ਐਡੀ ਸਿਆਣੀ ਹੋ ਗਈ ਤੂੰ।
ਮੰਮਾ ਨੇ ਕਿਹਾ
ਮੂੰਹ ਦਿਖਾਈ, ਮੂੰਹ ਦਿਖਾਈ। ਆ ਸਿਆਣੇ ਬਿਆਣੇ ਦਾ ਮੂੰਹ ਦੇਖ ਲਓ, ਤੈਆਂ ਮਾਰਦੀ ਆ ਬਾਈ ਟੀ ਸ਼ਰਟ। ਜੇ ਇੱਥੇ ਪਾਪਾ ਦੇ ਕੱਪੜੇ ਦੀ ਕਹਿ ਦੋ ਤੈਅ ਮਾਰ ਦੋ, ਭੋਰਾ ਨਹੀਂ ਲਾਊਗੀ।
ਹਾਂ ਮਾਰ ਦਿੰਦੀ ਆ।
ਸਿਰਫ ਇਹਨੂੰ ਆਪਣੇ ਕੱਪੜੇ ਪਿਆਰੇ ਨੇ। ਆ ਜਿੰਨੇ ਵੀ ਇਹ ਕੱਪੜੇ ਨੇ ਸਿਰਫ ਨੂਰ ਦੇ ਨੇ। ਬਨੈਣ ਤੋਂ ਲੈ ਕੇ ਟੀ ਸ਼ਰਟ ਤੱਕ ਇਹਨੇ ਆਪਣੇ ਕੱਪੜੇ ਸਵਾਰਨੇ ਨੇ। ਤੇ ਜੋਤੀ ਕਰ ਰਹੀ ਹੈ ਪਾਠ। ਤੇ ਹੁਣ ਆਪਾਂ ਜਪਨੂਰ ਨਾਲ ਕਰਦੇ ਹਾਂ ਦੋ ਤਿੰਨ ਗੱਲਾਂ। ਤੁਹਾਡੀ ਉਮਰ ਕਿੰਨੀ ਆ?
ਮੈਂ ਛੇ ਸਾਲ ਦੀ ਹੈਗੀ ਹਾਂ, ਸੱਤ ਸਾਲ ਦੀ ਹੋ ਗਈ।
ਛੇ ਸਾਲ ਦੀ ਹੈਗੀ ਆ, ਸੱਤ ਸਾਲ ਦੀ ਹੋ ਗਈ। ਇਹ ਦੋ ਉਮਰਾਂ ਨੇ ਤੁਹਾਡੀਆਂ।
ਹਾਂ, ਦੋ ਉਮਰਾਂ ਨੇ।
ਇੱਕ ਮਿੰਟ, ਤੂੰ ਕਿਹਾ ਵੀ ਮੈਂ ਛੇ ਸਾਲ ਦੀ ਹੈਗੀ ਆ, ਸੱਤ ਸੱਤ ਸਾਲ ਦੀ ਹੋ ਗਈ।
ਹਾਂ, ਸੱਤ ਸਾਲ ਦੀ।
ਕੱਲ ਨੂੰ ਹੋ ਜੂ ਸੱਤ ਸਾਲ ਦੀ।
ਹਾਂ,
ਫਿਰ ਤੂੰ ਕੱਲ੍ਹ ਨੂੰ ਕਹਿ ਵੀ ਸੱਤ ਸਾਲ ਦੀ ਹੋ ਜਾਏਗੀ। ਮੂੰਹ ਦੇਖ ਲੈ ਮੂੰਹ, ਟਮਾਟਰ ਵਰਗਾ ਤੇਰਾ ਮੂੰਹ ਆ, ਗੋਲੂ ਜਾ।
ਛੋਟੀ ਹੁੰਦੀ ਕਿੰਨੀ ਮੋਟੀ ਸੀ ਮੈਂ।
ਛੋਟੀ ਹੁੰਦੀ ਤਾਂ ਹਾਂ ਤੂੰ ਗੋਗਲੋ ਜੀ ਹੁੰਦੀ ਤੀ,
ਮੈਂ ਲੱਗ ਗਈ ਮੰਮਾ ਠੀਕ। ਮੰਮਾ।
ਓਰੀਓ ਬਿਸਕੁਟ ਵਰਗਾ ਤੇਰਾ ਮੂੰਹ ਤੀ ਛੋਟੀ ਹੁੰਦੀ ਦਾ। ਕਾਲੀ ਪਈ ਤੀ ਤੂੰ, ਕਾਲੀ ਪਈ ਤੀ ਤੂੰ ਨੂਰ ਛੋਟੀ ਹੁੰਦੀ ਕਿ ਗੋਰੀ ਤੀ?
ਹਾਂ, ਗੋਰੀ ਸੀਗੀ, ਇੰਨੀ ਗੋਰੀ ਸੀਗੀ, ਦੁੱਧ ਵਰਗੀ ਪਈ ਸੀ।
ਸਹੀ ਗੱਲ ਆ, ਤੂੰ ਛੋਟੀ ਜਿਹੀ ਬਹੁਤ ਉਹ ਹੁੰਦੀ ਤੀ।
ਸ਼ੈਤਾਨ ਸੀ ਮੈਂ।
ਹੂੰ, ਤੇਰੇ ਕਿਹੜਾ ਲੱਤ ਤੇ ਸੱਟ ਵੱਜੀ, ਤੂੰ ਦੋ ਮਹੀਨੇ ਲੱਤ ਚੱਕ ਕੇ ਰੱਖੀ। ਦੇਖੀ ਧਰ ਧਰਤੀ ਤੇ ਰੋ ਹਾਂ ਧਰਤੀ ਤੇ ਰੁੜਿਆ ਨਹੀਂ ਕਰਦੀ ਤੀ।
ਪਤਾ ਕਿਵੇਂ?
ਲੱਤ ਚੱਕ ਕੇ ਦੇਖੀ, ਮੈਨੂੰ ਗੋਦੀ ਚੱਕੋ, ਮੈਨੂੰ ਗੋਦੀ, ਜਾਣ ਕੇ ਬਹਾਨੇ ਸਿਰ। ਫਿਰ ਇੱਕ ਦਿਨ ਅਸੀਂ ਨਾ ਫੜ ਕੇ ਉਹ ਲੱਤ ਥੱਲੇ ਲਾਤੀ। ਮੈਂ ਕਿਹਾ ਲੈ ਫਿਰ ਬਹਾਨਾ ਫੜਿਆ ਗਿਆ ਤੇਰਾ। ਫਿਰ ਲੱਗ ਗਈ ਤੁਰਨ, ਟਿਚਕ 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 ਟਿਚਕ, ਲਾਂਗੜੀ ਕਹਿਣ ਲੱਗਦੇ ਲਾਂਗੜੀ। ਹੋਰ ਸੁਣਾ, ਅੱਜ ਸੰਡੇ ਦੀ ਛੁੱਟੀ ਦੀ ਹੈ।
ਹਾਂ, ਕੱਲ ਮਿਲਾਂਗੇ।
ਸਕੂਲ 'ਚ ਤੇਰੇ ਫਰੈਂਡਸ ਕਿੰਨੀਆਂ ਨੇ?
ਮੈਂ ਹਜੇ ਤਾਂ ਘੱਟ ਹੀ ਆਉਂਦੀ ਹਾਂ ਜਾਂ ਕਾਫੀ ਹਟ ਗਈ ਹੈ ਨਾ।
ਅੱਛਾ, ਤੇਰੇ ਫਰੈਂਡਸ ਹਟ ਵੀ ਗਈਆਂ।
ਹਾਂ, ਕਾਫੀ।
ਉਹ ਤੇਰੀ ਮੇਨ ਮੇਨ ਫਰੈਂਡ ਦਾ ਨਾਂ ਕੀ ਆ, ਜਿਹੜੀ
ਗੁਰਮਨਜੋਤ, ਅਵਨੀਤ, ਮਨਰਾਜ, ਪਰਸੀਰਤ ਸੀਗੀ।
ਜੋ ਤੇਰੇ ਖਾਸ ਫਰੈਂਡਾਂ ਨੇ?
ਹਾਂ।
ਤੁਸੀਂ ਫਿਰ ਕਿੱਟੀ ਪਾਰਟੀ ਕਰਦੇ ਹੁੰਦੇ ਹੋ ਸਕੂਲ 'ਚ?
ਕਿਹੜੀ ਕਿੱਟੀ ਵਾਲੀ?
ਕਦੇ ਟੌਫੀਆਂ ਖਾ ਲਈਆਂ, ਕਦੇ ਕੁਛ ਖਾ ਲਿਆ?
ਨਾ, ਅਸੀਂ ਕਿੱਟੀ ਬਾਲ ਨਹੀਂ ਕਰਦੇ।
ਅੱਛਾ।
ਮੈਂ ਲੈਂਦੀ ਵੀ ਨਹੀਂ ਵੈਸੇ।
ਹੈਂ?
ਮੈਂ ਲੈਂਦੀ ਵੀ ਨਹੀਂ।
ਅੱਛਾ, ਪੇਪਰਾਂ 'ਚ ਵੀ ਨਕਲ ਨੁਕਲ ਮਾਰ ਲੈਂਦੇ ਹੋ ਇਕੱਠੇ, ਹੈਂ?
ਨਾ ਕਰਦੇ ਆ।
ਉਹ ਵੀ ਫਸਟ ਆਉਂਦੀਆਂ ਨੇ।
ਉਹ ਨਹੀਂ ਫਸਟ ਆਉਂਦੀ ਆ।
ਹੂੰ।
ਗੁਰਮਨਜੋਤ ਇਸ ਵਾਰ ਥਰਡ ਆਈ ਸੀ।
ਤੂੰ ਫਸਟ ਆਈ ਆ। ਚੱਲ ਗੁਰਮਨਜੋਤ ਕੌਰ ਵੀ ਆਜੂ ਫਸਟ ਵਿਚਾਰੀ, ਤੇਰੀ ਪੱਕੀ ਫਰੈਂਡ ਆ ਨਾ, ਕਦੇ ਤਾਂ ਆਊ ਫਸਟ। ਤੇ ਤੂੰ ਹੁਣ ਕਲਾਸ ਦੀ ਮੋਨੀਟਰ ਆ।
ਹਾਂ।
ਦੇਖੋ ਬਾਈ ਜੀ, ਕਰਦਾ ਕਰਦਾ ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਵੀਰੋ, ਕਰਤਾ ਆਪਾਂ ਨੇ ਰੀਪਰ ਚਾਲੂ। ਦੇਖੋ ਵੀਰੋ, ਖੇਤ ਦੀ ਸਫਾਈ ਦੇਖੋ। ਟਰਾਲੀ ਥੋੜੀ ਜਿਹੀ ਰਹਿ ਗਈ ਵੀਰੋ ਭਰਤ ਤੋਂ। ਗਰਮ ਵਾਲੀ ਸੂਈ ਦੇਖੋ ਵੀਰੋ, ਗਰਮ ਨਹੀਂ ਹੁੰਦਾ ਭੋਰਾ ਵੀ।
Hello guys, welcome back to my YouTube channel Ranjit Farmer Vlogs. I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਵੀਰੇ, ਹਾਲਤ ਦੇਖ ਕੇ ਤੁਸੀਂ ਸਮਝੇ ਗਏ ਹੋਵੋਗੇ ਵੀ ਰੀਪਰ ਕਰਤਾ ਚਾਲੂ ਤੇ ਚਨਾਥਲ ਆਏ ਵੇ ਸੀ ਵੀਰੇ। ਆਹ ਬਾਈ ਅੱਠ ਸੌ ਪਚਵੰਜਾ ਵਾਲਾ, ਇਹਦੇ ਤੂੜੀ ਕਰ ਰਹੇ ਆ। ਇਹਦੇ ਕੋਲ ਵੀ ਅੱਠ ਸੌ ਪਚਵੰਜਾ, ਇਹ ਵੀ ਤਿੰਨ ਸਟਾਰ ਆ, ਆਰ ਪੀ ਟੀ ਓ ਦੋ ਹਜ਼ਾਰ ਦੋ ਮਾਡਲ ਨਾ, ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਇਹ। ਤੇ ਇੱਕ ਵੀਰੇ ਉਹ ਟਰਾਲੀ ਤੁਹਾਨੂੰ ਦੂਰ ਹੀ ਭਰੀ ਖੜੀ ਆ, ਬੰਦੇ ਕੱਲ੍ਹ ਨੂੰ ਆਉਣਗੇ। ਅੱਜ ਆਪਾਂ ਦੋ ਟਰਾਲੀਆਂ ਭਰਤੀਆਂ, ਦੁਪਹਿਰ ਜੀ ਨੂੰ ਆਏ ਸੀ। ਤੇ ਰੀਪਰ ਵੀ ਉਰੀਓ ਕੱਢ ਜਾਣਾ ਆਪਾਂ ਨੇ ਹੁਣ, ਕੱਲ੍ਹ ਨੂੰ ਸਵੇਰੇ ਆ ਕੇ ਚਲਾਵਾਂਗੇ। ਤੇ ਆਹ ਟਰਾਲੀ ਹੁਣੇ ਭਰ ਕੇ ਖੜਾਈ ਆ, ਤੁਹਾਨੂੰ ਤੂੜੀ ਦਿਖਾਉਂਦੇ ਆ ਕਿਵੇਂ ਆ। ਆਹ ਦੇਖ ਲਓ ਵੀਰੇ, ਤੂੜੀ ਬਿਲਕੁਲ ਚੂਰਾ, ਹਰਿਆਣਾ ਸਾਈਡ ਤੂੜੀ ਚੱਲ ਰਹੀ ਆ। ਤੇ ਇੱਕ ਤਾਂ ਉਰੇ ਆਹ ਏਰੀਏ 'ਚ ਨਹਿਰ ਆ ਵੀਰੇ ਨਾਲ ਨਾਲ। ਆਹ ਦੇਖੋ, ਆਹ ਦਰਖਤਾਂ ਦੀ ਲਾਈਨ ਆ, ਨਹਿਰ ਕਰਕੇ ਠੰਡੀ ਹਵਾ ਆ ਰਹੀ ਆ ਬਹੁਤ। ਤੇ ਦੁਪਹਿਰੇ ਤਾਂ ਗਰਮੀ ਲੱਗੀ ਆ, ਹੁਣ ਉਰੇ ਨਹਾਉਣ ਨੂੰ ਜੀਅ ਨਹੀਂ ਕਰਦਾ ਹੈਗਾ, ਤੁਸੀਂ ਐਂ ਲਾ ਲਓ ਸਾਹਿਬ, ਕਿਉਂਕਿ ਨਹਿਰ ਕਰਕੇ ਠੰਡ ਹੋ ਜਾਂਦੀ ਆ। ਤੇ ਆਹ ਖੜਾ ਟਰੈਕਟਰ ਪਿੰਡ ਦੇ ਬੰਦੇ ਦਾ, ਇਹਦੀ ਮਸ਼ੀਨ ਚਲਾ ਰਹੇ ਆ ਆਪਾਂ। ਪੰਦਰਾਂ ਸੌ ਰੁਪਇਆ ਦਿਹਾੜੀ ਕਿਹਾ ਬਾਈ ਬਾਈ ਨੇ ਇਹ ਤੋਂ, ਯਾਨੀ ਕਿ ਆਪਾਂ ਨੇ ਦਿਹਾੜੀ ਦੀ ਮਸ਼ੀਨ ਚਲਾਉਣੀ ਆ ਵੀਰੇ, ਉਹ ਪੰਦਰਾਂ ਸੌ ਰੁਪਇਆ ਦਿਹਾੜੀ ਦਾ ਲੈਣਾ। ਸਵੇਰੇ ਅੱਠ ਵਜੇ ਜਾ ਕੇ ਟਰੈਕਟਰ 'ਤੇ ਚੜ੍ਹ ਕੇ ਰਾਤ ਨੂੰ ਚਾਹੇ ਨੌ ਵੱਜਣ ਚਾਹੇ ਦਸ ਵੱਜਣ। ਵੈਸੇ ਤਾਂ ਆਹ ਏਰੀਏ 'ਚ ਕਹਿੰਦੇ ਅੱਠ ਵਜੇ ਬੰਦ ਹੋ ਜਾਂਦੀ ਮਸ਼ੀਨ, ਕਿਉਂਕਿ ਨਹਿਰ ਕਰਕੇ ਨਰਮਾਈ ਪੈ ਜਾਂਦੀ ਆ ਤੇ ਇਸ ਕਰਕੇ ਜ਼ਿਆਦਾ ਮਸ਼ੀਨ ਨਹੀਂ ਚੱਲੇਗੀ। ਆਪਾਂ ਨੂੰ ਪੰਦਰਾਂ ਸੌ ਰੁਪਏ ਸ਼ਾਮ ਨੂੰ ਮਿਲ ਜਾਇਆ ਕਰਨਾ, ਚਾਹੇ ਡੇਲੀ ਤੇ ਡੇਲੀ ਲੈ ਲਓ ਪੈਸੇ, ਚਾਹੇ ਵੀਰੇ ਉਹ ਰਾਤਾਂ ਨੂੰ ਲੈ ਲਓ, ਨਾ ਸੱਚੋ ਉਹ ਸੌਰੀ, ਚਾਹੇ ਆਪਣਾ ਪੰਜ ਦਿਨ ਬਾਅਦ ਲੈ ਲਓ, ਚਾਰ ਦਿਨ ਬਾਅਦ ਲੈ ਲਓ, ਜਦ ਮਰਜ਼ੀ ਪੈਸੇ ਲੈ ਲਓ। ਤੇ ਵੀਰੇ ਉਹ ਆ ਮੋਟਰ ਤੇ ਯਾਨੀ ਕਿ ਬਹੁਤ ਵਧੀਆ ਸੁਵਿਧਾ ਬਾਈ ਦੇ ਨਹਾਉਣ ਨਹਾਉਣ ਲਈ, ਚਵੱਚਾ ਵਧੀਆ ਬਣਿਆ ਵਾ ਬੜਾ, ਦਿਖਾ ਦਿੰਦੇ ਤੁਹਾਨੂੰ। ਆਹ ਤਾਂ ਟਰਾਲੀ ਸਾਡੇ ਵਾਲੀ ਟਰਾਲੀ ਨਾਲ ਦੀ ਉਹ ਛੋਟੀ, ਦੂਈ ਮਾੜੀ ਜਿਹੀ ਬੜੀ ਆ। ਚਲੋ ਵੈਸੇ ਐਤਕੀ ਤੂੜੀ ਵੱਧੇ ਬਣ ਰਹੀ ਆ, ਕਿੱਲਾ ਪੂਰਾ, ਕਿੱਲੇ 'ਚੋਂ ਦੋ ਟਰਾਲੀਆਂ ਭਰ ਗਈਆਂ, ਹੋਰ ਕੀ ਚਾਹੀਦਾ। ਤੇ ਬਾਕੀ ਵੀਰੋ ਆਹ ਦੇਖੋ ਮੋਟਰ ਤੇ ਦਰਖਤ ਵੀ ਵਧੀਆ ਨੇ, ਤੁਹਾਨੂੰ ਦਿਖਾਉਂਦੇ ਆਪਾਂ। ਮੋਟਰ ਤੇ ਇੱਕ ਤਾਂ ਰਹਿਣ ਬਸੇਰਾ ਬਹੁਤ ਵਧੀਆ। ਕੱਲ੍ਹ ਨੂੰ ਵੀਡੀਓ ਬਣਾਵਾਂਗੇ ਆਪਾਂ ਸਵੇਰ ਤੋਂ ਵੀਰੋ, ਬਲੌਗ ਐਨ ਟਰੈਕਟਰ ਚੱਲਦੇ ਦਾ ਸਾਰਾ ਕੁਝ ਕੈ ਕੈਚ ਕਰਾਵਾਂਗੇ। ਬਾਈ ਨੂੰ ਮੋਬਾਈਲ ਫੜਾ ਕੇ। ਤੇ ਆਹ ਦੇਖੋ ਆਹ ਚਵੱਚਾ ਸਾਰਾ ਕੁਝ ਉਰੇ ਧਾਰਾਂ ਧੂਰਾਂ ਕੱਢਦੇ ਨੇ। ਤੇ ਵੀਰੋ ਆਹ ਬੰਦਾ ਸ਼ਾਇਦ ਦਾਰੂ ਦੂਰੂ ਪੀਂਦਾ ਉਰੇ ਰਹਿੰਦਾ ਜਿਹੜਾ। ਵਧੀਆ ਪਾਣੀ ਆ ਮੋਟਰ ਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਇੰਜਨ ਟੋਕਾ ਟਾਕਾ ਉਰੀ ਉਹ ਕਰਦੇ ਨੇ ਬਾਈ। ਤੇ ਵੀਰੋ ਸਸਤਾ ਜਿਹਾ ਫੋਨ ਹੋਣ ਦੇ ਕਾਰਨ ਮਾਫੀ ਚਾਹੁੰਦੇ ਹਾਂ, ਵੀਡੀਓ ਕਲੀਅਰ ਨਹੀਂ ਬਣਦੀ ਮਰਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਰੋ ਵੀਡੀਓ ਨੂੰ, ਤਾਂ ਜੋ ਆਪਾਂ ਵਧੀਆ ਮੋਬਾਈਲ ਲੈ ਸਕੀਏ।